ਪਿਛਲੇ ਹਫ਼ਤੇ ਇੱਕ ਸੋਸ਼ਲ ਮੀਡੀਆ ਪ੍ਰਭਾਵਕ ਕਮਲ ਕੌਰ ਭਾਬੀ ਦੀ ਲਾਸ਼ ਬਠਿੰਡਾ ਚੰਡੀਗੜ੍ਹ ਰਾਸ਼ਟਰੀ ਰਾਜਮਾਰਗ ਉੱਤੇ ਸਥਿਤ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਇੱਕ ਕਾਰ ਦੇ ਵਿੱਚੋਂ ਮਿਲੀ ਸੀ। ਲੁਧਿਆਣਾ ਰਜਿਸਟ੍ਰੇਸ਼ਨ ਪਲੇਟ ਵਾਲੇ ਇੱਕ ਵਾਹਨ ਦੀ ਪਿਛਲੀ ਸੀਟ ਉੱਤੇ ਮਿਲੀ ਲਾਸ਼ ਸ਼ੁਰੂ ਦੇ ਵਿੱਚ ਅਣਪਛਾਤੀ ਸੀ। ਹੁਣ ਇਸ ਸਭ ਦੇ ਵਿਚਕਾਰ ਇੱਕ ਹੋਰ ਮਾਡਲ ਦੀ ਹੱਤਿਆ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਜੀ ਹਾਂ, ਦਰਅਸਲ ਹਰਿਆਣੇ ਦੇ ਸੋਨੀਪਤ ਦੇ ਵਿੱਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਇੱਕ ਨੌਜਵਾਨ ਲੜਕੀ ਦੀ ਲਾਸ਼ ਖੱਡਾ ਪਿੰਡ ਵਿੱਚੋਂ ਲੰਘਦੀ ਰਿਲਾਇੰਸ ਨਹਿਰ ਦੇ ਵਿੱਚ ਤੈਰਦੀ ਹੋਈ ਮਿਲੀ ਹੈ। ਜਦੋਂ ਲੜਕੀ ਦੀ ਲਾਸ਼ ਬਾਹਰ ਕੱਢੀ ਗਈ ਤਾਂ ਪਤਾ ਲੱਗਾ ਕਿ ਉਸ ਦਾ ਗਲਾ ਵੱਢ ਕੇ ਹੱਤਿਆ ਕੀਤੀ ਗਈ ਹੈ ਅਤੇ ਲੜਕੀ ਦੀ ਪਹਿਚਾਣ ਪਾਣੀਪਤ ਦੇ ਖਲੀਲਾ ਮਜ਼ਰਾ ਪਿੰਡ ਦੀ ਰਹਿਣ ਵਾਲੀ ਸ਼ੀਤਲ ਉਰਫ ਸਿੰਮੀ ਚੌਧਰੀ ਦੇ ਵਜੋਂ ਹੋਈ ਹੈ। ਸਿੰਮੀ ਚੌਧਰੀ ਹਰਿਆਣਵੀ ਸੰਗੀਤ ਉਦਯੋਗ ਦੇ ਵਿੱਚ ਮਾਡਲ ਦੇ ਵਜੋਂ ਕੰਮ ਕਰਦੀ ਸੀ। ਲਾਸ਼ ਬਰਾਮਦ ਹੋਣ ਤੋਂ ਬਾਅਦ ਉਸ ਦੇ ਪਰਿਵਾਰ ਅਤੇ ਪਾਣੀਪਤ ਪੁਲਿਸ ਨੂੰ ਇਸ ਦੇ ਬਾਰੇ ਸੂਚਿਤ ਕਰ ਦਿੱਤਾ ਗਿਆ ਤੇ ਪੁਲਿਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ। ਐਤਵਾਰ ਨੂੰ ਹੀ ਮ੍ਰਿਤਕ ਸ਼ੀਤਲ ਦੀ ਭੈਣ ਨੇ ਪਾਣੀਪਤ ਦੇ ਪੁਰਾਣੇ ਉਦਯੋਗਿਕ ਪੁਲਿਸ ਸਟੇਸ਼ਨ ਦੇ ਵਿੱਚ ਸ਼ੀਤਲ ਦੀ ਗੁੰਮਸ਼ੁਦਗੀ ਦੀ ਸ਼ਿਕਾਇਤ ਦਰਜ ਕਰਵਾਈ ਸੀ।